ਜੇ ਮੈਂ ਆ ਜਾਣਾ ਹੈ ਸਰਕਾਰ ਹੇ ਹੇ ਸਰਕਾਰ ਹੇ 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 ਮਾਚਿਵਾੜਾ ਨਗਰ ਕਾਉਂਸਲ ਚੋਣਾਂ ਸਬੰਧੀ ਕਾਂਗਰਸ ਅਕਾਲੀ ਤੇ ਭਾਜਪਾ ਨੂੰ ਇਹ ਭਣਕ ਲੱਗ ਚੁੱਕੀ ਸੀ ਕਿ ਉਹਨਾਂ ਦੇ ਉਮੀਦਵਾਰਾਂ ਦੇ ਕਾਗਜ਼ ਰੱਦ ਹੋ ਸਕਦੇ ਨੇ ਜਿਸ ਲਈ ਉਹ ਬੀਡੀਪੀਓ ਦਫ਼ਤਰ ਪੁੱਜਣੇ ਸ਼ੁਰੂ ਹੋ ਗਏ ਡੇਰ ਸਾਮ 7 ਵਜੇ ਜਦੋਂ ਚੋਣ ਅਧਿਕਾਰੀਆਂ ਨੇ ਬਾਹਰ ਸੂਚੀ ਲਗਾਈ ਤਾਂ ਆਮ ਆਦਮੀ ਪਾਰਟੀ ਦੇ ਸੇ ਉਮੀਦਵਾਰ ਬਿਨਾਂ ਮੁਕਾਬਲੇ ਜਿੱਤੂਕਰਾਰ ਦੇ ਦਿੱਤਾ ਤਾਂ ਉਹਨਾਂ ਪ੍ਰਸ਼ਾਸਨ ਖਿਲਾਫ ਜਮ ਕੇ ਨਰੇਵਾਜੀ ਕੀਤੀ ਹੈ ਇਸ ਮੌਕੇ ਕਾਂਗਰਸ ਪਾਰਟੀ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ ਹਲਕਾ ਮੁੱਖ ਸੇਵਾਦਾਰ ਪਰਮਜੀਤ ਸਿੰਘ ਢਿੱਲੋਂ ਅਤੇ ਭਾਜਪਾ ਦੇ ਜ਼ਿਲ੍ਹਾ ਉਪ ਪ੍ਰਧਾਨ ਸੰਜੀਵ ਲਹਿਲ ਜੋ ਕਿ ਖੁਦ ਉਮੀਦਵਾਰ ਸਨ ਉਹਨਾਂ ਦੇ ਵੀ ਕਾਗਜ਼ ਰੱਦ ਕਰ ਦਿੱਤੇ ਉਨਾ ਕਹਿਆ ਕਿ ਮਾਚੀਵਾੜਾ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਨਗਰ ਕੌਂਸਲ ਚੋਣਾਂ ਸੰਬੰਧੀ ਕਿਸੇ ਸਰਕਾਰ ਨੇ ਇੰਨੀ ਵੱਡੀ ਧੱਕੇਸ਼ਾਹੀ ਕੀਤੀ ਹੋਵੇ। ਉਕਤ ਆਗੂਆਂ ਨੇ ਕਿਹਾ ਕਿ ਸਰਕਾਰ ਤੇ ਪ੍ਰਸ਼ਾਸਨ ਦੀ ਧੱਕੇਸ਼ਾਹੀ ਖਿਲਾਫ ਉਹ ਸਾਰੇ ਸਹਿਰ ਵਾਸੀਆਂ ਨੂੰ ਨਾਲ ਲੈ ਕੇ ਰੋਸ ਪ੍ਰਦਰਸ਼ਨ ਕਰਨਗੇ ਅਤੇ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਗੇ। ਆਓ ਦੇਖਦੇ ਹਾਂ ਸ੍ਰੀ ਮਾਚੀਵਾੜਾ ਸਾਹਿਬ ਤੋਂ ਰਾਜੀਵ ਸਿੰਘ ਅਲਵੇਲਾ ਦੀ ਇਹ ਖਾਸ ਰਿਪੋਰਟ। ਵੋਟਾ ਵੋਟਾ ਕਹਿੰਿਆ ਅਸੀਂ ਵੋਟਾਂ ਲਈ ਪਾਉਂਦੇ ਨਾਗਰ ਜਟ ਕਰਦੇ ਕਿਉਂਕਿ ਮੈਂ ਸਾਡੇ ਮੱਛੀ ਵਾਲੇ ਨੂੰ ਅਪੀਲ ਕਰਦੀ ਆਂ ਕਿ ਮੈਂ ਘਰ ਨਾ ਲਾਵਾਂਗੀ ਜਿੰਨੇ ਦਿਨ ਮੈਨੂੰ ਮਰਜੀ ਬੈਠਣਾ ਪਰ ਮੱਛੀ ਵਾਲੇ ਦੇ ਵਿੱਚ ਮੈਂ 5 ਵਾਰ ਦੀ ਦਿੱਤੀ ਹੋਈ ਐਮਸੀ ਆ ਕੌਂਸਲਰਾਂ ਮੇਰਾ ਸਾਰਾ ਸ਼ਹਿਰ ਮੇਰੇ ਨਾਲ ਹੈਗਾ ਜੇ ਵੋਟਾ ਜੇ ਵੋਟਾ ਪਿਆਨਗੇ ਮੈਂ ਵੋਟਾਂ ਕਦੀ ਵੀ ਨਹੀਂ ਪਾਉਂਦੀਆਂਗੀ ਕੋਈ ਰੈਸ਼ਨ ਦੱਸਿਆ ਹੀ ਕੋਈ ਨਹੀਂ ਇਹਨਾਂ ਨੇ ਕੋਈ ਆਪਜੈਕਸ਼ਨ ਨਹੀਂ ਦੱਸਿਆ ਐਨਾ ਕੁੱਪਾ ਪ੍ਰਸ਼ਾਸਨ ਹੈ ਅणि ਆਪਣਾ ਨਾਮ ਤੇ ਆਉਤਾ ਦੱਸਿਓ ਪਸਤੂਰ ਲਾਲ ਮੈਂਟੂ ਜੀ ਸੀਨੀਅਰ ਵਾਈਸ ਪ੍ਰਧਾਨ ਜੇਲਾ ਕਾਂਗਰਸ ਕਮੇਟੀ ਖੰਨਾ ਮੈਂਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਅੱਜ ਜੋ ਧੱਕੇਸ਼ਾਹੀ ਹੋਈ ਆ ਮੱਚਵੜਾ ਸਾਹਿਬ ਦੇ ਵਿੱਚ ਕੀ ਹੁਣ ਤੁਸੀਂ ਕਾਹ ਐਕਸ਼ਨ ਲੈ ਰਹੇ ਹੋ ਅੱਜ ਜੋ ਧੱਕੇਸ਼ਾਹੀ ਆਮ ਆਦਮੀ ਪਾਰਟੀ ਨੇ ਮੱਚਵੜਾ ਸ਼ਹਿਰ ਚ ਬੋਪਰਾ ਨਾਲ ਤੇ ਜਿਹੜੇ ਕੈਂਡੀਡੇਟ ਖੜੇ ਤੇ ਉਹਨਾਂ ਨੇ ਕੀਤੇ ਆ ਉਹਨਾਂ ਨੇ ਔਰੰਗਜੀਬ ਦੀ ਜਾਦ ਨੂੰ ਤਾਜ਼ਾ ਕਰਤਾ ਐਕਸ਼ਨ ਤੋਂ ਹੁਣ ਆਇਆ ਵੀ ਸਾਰਾ ਸ਼ਹਿਰ ਤਰਾਤਰਾਂ ਕਰ ਰਿਹਾ ਸਾਰਾ ਏਰੀਆ ਤਰਾਤਰਾਂ ਕਰ ਰਿਹਾ ਤਿੰਨਾ ਪਾਰਟੀਆਂ ਦੇ ਵਰਕਰ ਤੇ ਲੀਡਰ ਕੱਲੂ ਗੁਰਦੁਆਰਾ ਚੰਨ ਕਬਲ ਸਾਹਿਬ ਅਰਦਾਸ ਕਰਕੇ 10 ਵਜੇ ਸ਼ਹਿਰ ਚ ਮਾਰਚ ਕੱਢਾਂਗੇ ਇਕੱਠੇ ਹੋਗੇ ਲੋਕਾਂ ਨੂੰ ਦੱਸਾਂਗੇ ਵੀ ਆਮ ਆਦਮੀ ਪਾਰਟੀ ਕਿੰਨਾ ਧੱਕਾ ਕਰ ਸਕਦੀ ਹੈ ਤੋਂ ਵੱਧ ਵੀ ਦੇਖੋ ਡੈਮੋਕਰੇਸੀ ਦਾ ਅੱਜ ਗਲਾ ਘੁੱਟਿਆ ਗਿਆ 1947 ਤੋਂ ਬਾਅਦ ਜੱਦੀ ਸਰਕਾਰਾਂ ਹੋਣ ਚਾਹੀਆਂ ਕਦੇ ਵੀ ਕਿਸੇ ਪਾਰਟੀ ਨੇ ਜਿਹੇ ਕੰਮ ਨਹੀਂ ਤਾਂ ਕੀਤਾ ਸਾਡੀ ਕਾਂਗਰਸ ਪਾਰਟੀ ਨੇ ਇੰਨੇ ਸਾਰੇ ਰਾਜ ਕੀਤਾ ਮਜਾਲਕਾ ਕਿਸੇ ਨੇ ਇੱਕ ਵੀ ਕਾਗਰਡੀਅਨ ਕੀਤਾ ਹੋਵੇ ਇਹਦਾ ਇਲੈਕਸ਼ਨ ਆ ਇਲੈਕਸ਼ਨ ਫੇਅਰ ਹੋਣਾ ਚਾਹੀਦਾ ਦਾ ਇਹਦਾ ਜਿੰਦਦਮ ਹੁੰਦਾ ਉਹ ਜਿੱਤਣਾ ਪਰ ਆਦਾ ਬਹੁਤ ਮਾੜੀ ਕੱਢਣਾ ਆ ਮੇਰੇ ਗਿਆ ਦੀ ਨੂੰ ਜਿੰਨਾ ਨਿੰਦਲਿਓ ਉਹ ਥੋੜੀ ਆ ਇਸ ਲਈ ਸਾਡਾ ਵਰਕਰ ਘਰੋਂ ਇੱਕ ਇੱਕ ਨਿਕਲ ਗਏ ਜਿਵੇਂ ਸਾਰੇ ਪਾਰਟੀਆਂ ਆਪਣੇ ਕੱਕ ਚੱਕ ਸਕਦੀਆਂ ਨੇ ਇਹ ਅਸੀਂ ਹਾਈ ਕਮਾਂਡ ਨਾਲ ਸਲਾਹ ਕਰਕੇ ਕਰਾਂਗੇ ਬਾਕੀ ਹਾਈ ਕੋਰਟ ਦੇ ਹੁਣ ਜਾਣੀਆਂ ਸਾਰੀਆਂ ਪਾਰਟੀਆਂ ਹਾਈ ਕੋਰਟ ਤੁਸੀਂ ਆਰਓ ਜਿਹੜਾ ਇੱਥੇ ਲੱਗਿਆ ਉਹਨੂੰ ਵੀ ਪਾਰਟੀ ਬਣਾਵਾਂਗੇ ਬਾਕੀ ਬਿਲਕੁਲ ਮੈਂ ਲੱਗਦਾ ਵੀ ਆਪਾਂ 100% ਕਾਮਯਾਬ ਹੋਵਾਂਗੇ ਇਹ ਚ ਅਸੀਂ ਠੀਕ ਬਹੁਤ ਬਹੁਤ ਜੀਓ ਨਾ ਕਿਤੇ ਗਿਆ ਦੇਖੋ ਸਾਡੇ ਜਿਹੜੇ ਅਗਲੇ ਅਬਜੈਕਟ ਕੀਤੇ ਗਏ ਨੇ ਤਾਂ ਇਹ ਆਕੇ ਤੁਹਾਨੂੰ ਦੱਸਣ ਦਾ ਦੇ ਸਹੀ ਨਾ ਵੀ ਆ ਤੁਹਾਡੇ ਦੇ ਅਬਜੈਕਸ਼ਨ ਆ ਬਿਨਾਂ ਸਾਨੂੰ ਕੋਈ ਨੋਟਿਸ ਸਾਡੇ ਮੋਬਾਈਲ ਨੰਬਰ ਫਾਈਲਾਂ ਤੇ ਬਾਹਰ ਨੋਟ ਕੀਤੇ ਹੋਏ ਨੇ 6 ਨੰਬਰ ਤੋਂ ਮੈਂ ਭਾਜੀਪੀ ਦਾ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਹੈ ਵੈ ਖੁਦ ਇਲੈਕਸ਼ਨ ਲੜ ਰਹੇ ਆਏ ਆ ਔਰ ਮੇਰੇ ਤੇ ਸਾਰੇ ਮੇਰੇ ਪੇਪਰ ਬਿਲਕੁਲ ਸਹੀ ਬ੍ਰੇਕ ਪਰੇ ਗਏ ਨੇ ਵਕੀਲ ਦੇ ਥਰੂ ਪਰੇ ਗਏ ਨੇ ਉਹਦੇ ਬਾਵਜੂਦ ਵੀ ਇਹਨਾਂ ਨੇ ਬਿਨਾਂ ਨੋਟਿਸ ਬਿਨਾਂ ਦੱਸੇ ਫਾਈਲ ਦੇ ਉੱਤੇ ਸਾਡਾ ਵਾਰਡ ਨੰਬਰ ਲਿਖਾਇਆ ਮੋਬਾਈਲ ਨੰਬਰ ਲਿਖਾਇਆ ਸਾਨੂੰ ਕੋਈ ਵੀ ਫੋਨ ਨਹੀਂ ਆਇਆ ਅਸੀਂ 4 ਵਜੇ ਇੱਥੇ ਆਏ ਆ ਕਹਿੰਦੇ ਜੀ 5 ਵਜੇ ਜਿਹੜੇ ਹੈਗੇ ਲਿਸਟਾਂ ਬਾਹਰ ਲੱਗ ਜਾਣਗੀਆਂ ਤੁਸੀਂ ਇਹ ਦੇਖੋ 2 ਘੰਟੇ ਤੋਂ ਸ 5 ਮਿੰਟ 5 ਮਿੰਟ 5 ਮਿੰਟ ਕਰੀ ਜਾ ਰਹੇ ਨੇ ਔਰ ਆ ਹੁਣ ਐਂਡ ਦੇ ਜਾ ਕੇ ਦੱਸਿਆ ਵੀ ਬਾਕੀ ਸਾਰੇ ਰਿਜੈਕਟ ਇੱਕ ਲਾ ਝਾੜੂ ਬਦੋ ਜਿੱਥੇ ਵੀ ਦੇਖਦੇ ਨੇ ਬਾਕੀ ਬਾਕੀ ਜਿੱਥੇ ਇਹਨਾਂ ਨੇ ਹਰਨਾ ਆ ਕੀ ਐਕਸ਼ਨ ਹੋਵੇਗਾ ਚਲੋ ਫਿਰ ਕੋਰ ਜਾਵਾਂਗੇ ਜੀ ਅਸੀਂ ਕੋਰ ਜਾਵਾਂਗੇ ਕੋਰ ਤੇ ਰੋ ਜਾ ਕੇ ਕਰਾਵਾਂਗੇ ਅਸੀਂ ਹੁਣ ਜਿਹੜਾ ਰੋਡ ਰੋਡ ਰੋੜਾ ਜਾ ਕੇ ਜਾਮ ਕਰਾਂਗੇ ਔਰ ਅੱਜ ਤੱਕ 25 ਸਾਲਾਂ ਦੇ ਵਿੱਚ ਤੁਸੀਂ ਦੇਖੋ ਮਨਜੀਤ ਕੁਮਾਰੀ ਪੰਜ ਵਾਰ ਇਲੈਕਸ਼ਨ ਲੜੀ ਆ ਕੀ ਉਹਨਾਂ ਦੇ ਕਾਗਜ਼ੀ ਵੀ ਗਲਤ ਆ ਜਿਹੜੇ ਪੰਜ ਵਾਰ ਇਲੈਕਸ਼ਨ ਲੜ ਕੇ ਚਲੋ ਮੈਂ ਤਾਂ ਪਹਿਲੀ ਵਾਰ ਇਲੈਕਸ਼ਨ ਲੜ ਰਿਹਾ ਆ ਕਤ ਉਹ ਪੰਜ ਵਾਰੀ ਲੈ ਕੈਂਡੀਡੇਟ ਨੇ ਜਿੱਤੂ ਕੈਂਡੀਡੇਟ ਨੇ ਔਰ ਉਹਨਾਂ ਦੇ ਪੇਪਰ ਵੀ ਰੱਦ ਕਰਤੇ ਕਾਂਗਰਸ ਨੇ ਇਹਦਾ ਸ਼ਰਿਆਮ ਤੱਕਾ ਜੀ ਆਪਦਾ ਇਹਦਾ ਭਗਵਾਨਤਮਾਨ ਹਾਏ ਹਾਏ ਸਭ ਤੱਕੇ ਜੀ ਮਛੋੜਾ ਸਾਹਿਬ ਕੀ ਕਹਿਣਾ ਚਾਹੁੰਦਾ ਜਿਹੜਾ ਜੋ ਰਿਹਾ ਬਹੁਤ ਜੇ ਮੈਂ ਕਹਾਂ ਡੈਮੋਕ੍ਰੇਸੀ ਦਾ ਕਹਾਣ ਜੋ ਅੱਜ ਇਸ ਪਵਿੱਤਰ ਧਰਤੀ ਦੇ ਮਛਵੜੀ ਦੇ ਆਮ ਆਦਮੀ ਪਾਰਟੀ ਨੇ ਕੀਤਾ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਇੱਕ ਲੋਕਾਂ ਕੋ ਹੱਕ ਹੁੰਦਾ ਆਪਣੀ ਵੋਟ ਪਾਉਣ ਦਾ ਆਪਣੇ ਮਨਪਸੰਦ ਉਮੀਦਵਾਰ ਨੂੰ ਚੁਣਨ ਦਾ ਅੱਜ ਇਹਨਾਂ ਨੇ ਇੱਥੇ 6 ਇਹ ਜੇ ਵਾਰਡ ਨੇ 15 ਦੇ ਵਿੱਚੋਂ ਜਿਨ੍ਹਾਂ ਦੇ ਵਿੱਚ ਬਾਕੀ ਸਾਰਿਆਂ ਦੇ ਕਾਗਰ ਰਿਜੈਕਟ ਹੋ ਕੇ ਕੇਵਲ ਆਮ ਆਦਮੀ ਦੇ ਰਹਿ ਗਏ ਤੁਸੀਂ ਇਹ ਵੀ ਦੇਖੋ ਉਹਨਾਂ 6 ਵਾਰਡਾਂ ਦੇ ਵਿੱਚੋਂ ਦੋ ਵਾਰਡ ਜਿਹੇ ਨੇ ਜਿਨ੍ਹਾਂ ਦੇ ਵਿੱਚ ਇੱਕ ਜਣਾ 5 ਵਾਰ ਉਸੇ ਵਾਰਡ ਚ ਕਾਉਂਸਲਰ ਬਣਿਆ ਇੱਕ ਜਣਾ ਦੋ ਵਾਰ ਬਣਿਆ ਉਹਨਾਂ ਦੇ ਵੀ ਕਾਗਰ ਰਿਜੈਕਟ ਕਰਤੇ ਬਾਕੀ ਸਾਰੀਆਂ ਪਾਰਟੀਆਂ ਰਿਜੈਕਟ ਕਰਤੇ ਇਹਨਾਂ ਨੇ ਤੇ ਇਸ ਲਈ ਮੈਂ ਕਹੂੰਗਾ ਵੀ ਇਹ ਸਰਕਾਰ ਆਪਣੇ ਹਰੇਕ ਫਰੰਟ ਤੇ ਫੇਲ ਹੋਣ ਕਾਰਨ ਆਪਣੀ ਹਾਰ ਨੂੰ ਆਪਣੇ ਮੂਹਰੇ ਦੇਖਦੀ ਹੋਏ ਡਰਦੇ ਮਾਰੇ ਇਹਨਾਂ ਨੇ ਕੰਮ ਕੀਤਾ ਜੇ ਹਿੰਮਤ ਸੀ ਪਹਿ ਲੜਕੇ ਦਿਖਾਉਂਦੇ ਸਾਰੀਆਂ ਵਾੜਾਂ ਦੇ ਵਿੱਚ ਲੜਦੇ ਤਾਂ ਲੋਕ ਇਹਨਾਂ ਨੂੰ ਜਵਾਬ ਦਿੰਦੇ ਹੁਣ ਇਹਨਾਂ ਨੇ ਕੇਵਲ ਤੇ ਕੇਵਲ ਇਲੈਕਸ਼ਨ ਇੱਕ ਮਜ਼ਾਕ ਬਣਾਤੀ ਆ ਇੱਥੇ ਜੋ ਅੱਜ 5 ਵਜੇ ਲਿਸਟਾਂ ਲੱਗਣੀਆਂ ਸੀ ਉਹ ਤਕਰੀਬਨ 7:30 ਵਜੇ ਲਗੀਆਂ ਨੇ ਤੇ 10-10 ਮਿੰਟ ਦਾ ਸਮਾਂ ਕਹਿ ਕੇ ਇਹਨਾਂ ਨੇ ਸਾਰਾ ਇਹ ਇੱਥੇ ਲੋਕਾਂ ਨੂੰ ਬਿਠਾਈ ਰੱਖਿਆ ਤੇ ਅਸੀਂ ਸਾਰੇ ਇੱਥੇ ਧਰਨੇ ਤੇ ਵੀ ਬੈਠੇ ਰਿਆ ਨਾਹਰੇ ਬਾਜੀ ਵੀ ਕੀਤੀ ਸਵੇਰੇ ਸਾਨੂੰ ਇਹ ਕਿਸੇ ਕੈਂਡੀਡੇਟ ਨੂੰ ਪਹਿਲੀ ਸਭ ਤੋਂ ਵੱਡੀ ਗੱਲ ਕਿਸੇ ਕੈਂਡੀਡੇਟ ਨੂੰ ਕੋਈ ਆਬਜੈਕਸ਼ਨ ਨਹੀਂ ਕਿਸੇ ਕਿਸਮ ਦਾ ਕੋਈ ਫੋਨ ਨਹੀਂ ਆਇਆ ਦੂਸਰੀ ਗੱਲ ਜਦੋਂ ਅਸੀਂ ਆ ਕੇ ਇੱਥੇ ਪੁੱਛਿਆ ਵੀ ਹੈ ਕੀ ਕਹਿੰਦੇ ਵੀ ਦੋ ਤਿੰਨ ਵਾਡਾਂ ਦਾ ਕੋਈ ਰੋਲਾ ਚੱਲਦਾ ਪਰ ਇਹ ਤਾਂ ਜੱਗੋ ਤੇਰਵੀਂ ਗੱਲ ਹੋ ਗਈ ਕਿ ਮੱਛਵਾੜੇ ਦੇ ਵਿੱਚ ਅੱਜ ਤੱਕ ਚਾਹੇ ਅਕਾਲੀ ਦਲ ਦੀ ਸਰਕਾਰ ਰਹੀ ਹੋਵੇ ਚਾਹੇ ਕਾਂਗਰਸ ਦੀ ਕਦੇ ਇੰਨਾ ਧੱਕਾ ਨਹੀਂ ਹੋਇਆ ਜੋ ਇਸ ਬਦਲਾਅ ਵਾਲੀ ਸਰਕਾਰ ਨੇ ਇੱਥੇ ਬਦਲ ਕੇ ਦਿਖਾਇਆ ਵੀ ਧੱਕਾ ਕਿਵੇਂ ਕਰੀਦਾ ਸੋ ਇਹ ਬੁਰੀ ਤਰ੍ਹਾਂ ਨਾਕਾਮ ਆ ਸਰਕਾਰ ਤੇ ਅਸੀਂ ਹੁਣ ਇਸ ਲਈ ਇਹ ਜ਼ਰੂਰ ਕਹਾਂਗੇ ਵੀ ਜਿਹੜਾ ਇੱਥੇ ਰਿਟਰਨਿੰਗ ਅਫਸਰ ਦੇ ਉੱਤੇ ਜੋ ਐਕਸ਼ਨ ਲੈਣਾ ਹਾਈ ਕੋਰਟ ਤੱਕ ਲੈ ਕੇ ਜਾਵਾਂਗੇ ਅਤੇ ਲੋਕਾਂ ਨੂੰ ਵੀ ਇਸ ਗੱਲ ਦਾ ਚਾਨਣਾ ਕਰਾਂਗੇ ਵੀ ਕੀ ਦੇ ਪਿੱਛੇ ਲੱਗੇ ਹੋ ਜਿਹੜੇ ਲੋਕ ਇਹ ਨਹੀਂ ਚਾਹੁੰਦੇ ਵੀ ਇੱਕ ਵਾਰ ਸਾਡਾ ਦਾ ਲੱਗ ਗਿਆ ਦੂਜੀ ਵਾਰ ਕਿਤੇ ਲੋਕ ਆਪਣੀ ਸਮਝ ਉਹਨਾਂ ਸਹੀ ਬੰਦਾ ਨਾਲ ਚੁਣ ਲੈਣ ਇਹ ਹੁਣ ਤੱਕ ਦੀ ਸਭ ਤੋਂ ਮਾੜੀ ਘਟਨਾ ਜੇ ਮੈਂ ਕਹਾਗਾ ਮਾ ਛੋੜਾ ਸ਼ਹਿਰ ਚ ਹੋਈ ਆ ਸੋ ਅਗਲੇ ਦਾ ਜੋ ਵੀ ਰਣਨੀਤੀ ਬਣੂਗੀ ਸਾਰੀ ਹਾਈ ਕਮਾਂਡ ਨਾਲ ਸਲਾਹ ਕਰਕੇ ਅਤੇ ਬਾਕੀ ਪਾਰਟੀਆਂ ਦੇ ਨਾਲ ਸਲਾਹ ਕਰਕੇ ਕਰਾਂਗੇ ਕਿਉਂਕਿ ਇਹ ਕੇਵਲ ਮਸਲਾ ਕਾਲੀ ਦਲ ਦਾ ਨਹੀਂ ਇੱਥੇ ਮਸਲਾ ਡੈਮੋਕ੍ਰੇਸੀ ਦਾ ਇੱਥੇ ਮਸਲਾ ਸਾਡੇ ਬੱਚਿਆਂ ਦੇ ਆਉਣ ਵਾਲੇ ਫਿਊਚਰ ਦਾ ਆ ਜਿਨ੍ਹਾਂ ਦੇ ਨਾਲ ਇਹਨਾਂ ਨੇ ਖਲਵਾੜ ਕੀਤਾ ਕਿੰਨੇ ਸ਼ਰਮਣੀਆਂ ਕਾਲੀ ਦਲ ਦੇ ਕਿੰਨੇ ਉਮੀਦਵਾਰਾਂ ਦੇ ਕਾਗਜ਼ ਜਿਹੜੇ ਅੱਛਾ ਲੱਗੇ ਆ ਜਿਹੜੇ ਸਾਡੇ ਦੇ ਦੇਖੋ ਇਹਨਾਂ ਦੇ ਵਿੱਚੋਂ ਪੰਜ ਜਿਹੜੇ ਕੈਂਡੀਡੇਟ ਸਾਡੇ ਚੱਕੇ ਗਏ ਨੇ ਸੋ ਬਹੁਤ ਮਾੜੀ ਗੱਲ ਆ ਬਹੁਤ ਹੀ ਬੁਰਾ ਸੰਕੇਤ ਆ ਆਉਣ ਵਾਲੇ ਸਮੇਂ ਦੇ ਲਈ ਵੀ ਇਹਨਾਂ ਨੇ ਇੱਕ ਰੀਤ ਪਾਤੀ ਤੇ ਇਹਦੇ ਨਤੀਜੇ ਚੰਗੇ ਨਹੀਂ ਨਿਕਲਣਗੇ ਜੀ ਕਿਸਾ ਉਹ ਤੁਹਾਡਾ ਕੀ ਐਕਸ਼ਨ ਕੀ ਕਿੰਨੇ ਕਾਗਜ ੜਟ ਕਰਤੇਗੇ ਜੀ ਤਕਰੀਬਨ 50% ਵੋਟ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਿਰਫ ਇੱਕ ਇੱਕ ਐਡੀਏਟ ਹੀ ਡਿਕਲੇਅਰ ਕੀਤਾ ਇਹਨਾਂ ਨੇ ਉਹਦੇ ਪੇਪਰੇ ਕਲੀਅਰ ਕੀਤੇ ਆ ਤੇ ਇਸ ਤੋਂ ਇਹ ਲੱਗ ਰਿਹਾ ਵੀ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜਿੱਤਕਾ ਹੋਇਆ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਪਵਿੱਤਰ ਧਰਤੀ ਬਾਚੀਵਾੜਾ ਸਾਹਿਬ ਦੇ ਵਿੱਚ ਹੋਇਆ ਤੇ ਸਾਰੀਆਂ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਤੋਂ ਪਰਣੇ ਟੱਲੋ ਸਾਹਿਬ ਇੱਥੇ ਖੜੇ ਨੇ ਜੀ ਬੀ ਜੀ ਪੀ ਦੇ ਇੱਥੇ ਹੈਗੇ ਨੇ ਕਾਂਗਰਸ ਪਾਰਟੀ ਦੀ ਪੂਜੀ ਲੀਡਰਸ਼ਿਪ ਇੱਥੇ ਹੈਗੀ ਹੈ ਤਾਂ ਹੁਣ ਬੜਾ ਸੋਚ ਵਿਚਾਰ ਕੇ ਅਸੀਂ ਬੜਾ ਸਖਤ ਫੈਸਲਾ ਲੈਣ ਜਾ ਰਹੇ ਹਾਂ ਸਾਨੂੰ ਕੁਝ ਸਮਾਂ ਮਿਲਣ ਦਿੱਤਾ ਜਾਵੇ ਅਗੇ ਅਸੀਂ ਉਹ ਫੈਸਲਾ ਲੈ ਸਕੀਏ ਤੇ ਹਾਂ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਆਰਓ ਮਿਊਨਿਸਪਲ ਕਮੇਟੀ ਮਾਚੀਵਾੜਾ ਸਾਹਿਬ ਉਹ ساری ਜ਼ਿੰਦਗੀ ਆਪਣੀ ਹਾਈ ਕੋਰਟ ਦੇ ਗੇੜੇ ਕੱਢੂਗੀ ਬਿਲਕੁਲ ਤੇ ਉਹਨੂੰ ਪਤਾ ਲੱਗ ਜੂਗਾ ਵੀ ਉਹਨੇ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਗਲਤੀ ਕੀਤੀ ਹੈ ਇੱਥੇ ਪੋਸਟਿੰਗ ਲੈ ਕੇ ਤੇ ਆਹ ਲਿਸਟ ਲਾ ਕੇ ਕੀਤੀ ਹੈ ਆਪਣੇ ਬੱਚਿਆਂ ਤੱਕ ਨੂੰ ਦੱਸ ਕੇ ਜਾਊਗੀ ਵੀ ਇਹ ਗਲਤੀ